ਅਕਾਲ ਸਾਰੇ ਭਰਾਵਾਂ ਨੂੰ। ਤੇ ਬਾਈ ਅੱਜ ਆਪਾਂ ਗਏ ਸੀਗੇ ਤਿਉਣਾ, ਤਿਉਣੇ ਪਿੰਡ ਗਏ ਸੀਗੇ ਤੇ ਤਿਉਣੇ ਮਿਲੇ ਸੀ ਬਾਈ ਆਪਾਂ ਅੱਜ ਅੰਗਰੇਜ਼ ਬਾਈ ਆ, ਉਹਦੇ ਕਬੂਤਰ ਰੱਖੇ ਹੋਏ ਨੇ ਤੇ ਬਾਬੇ ਗੋਰੇ ਦੇ ਨਾਂ ਨਾਲ ਮਸ਼ਹੂਰ ਹੈ। ਤੇ ਬਾਈ ਦੇ ਕਬੂਤਰ ਦੇਖੇ, ਕਬੂਤਰ ਬਹੁਤ ਚੰਗੇ ਲੱਗੇ ਯਾਰ। ਤੇ ਤੁਹਾਨੂੰ ਵੀ ਦਿਖਾਉਣੇ ਆ ਦੋ ਕਬੂਤਰ, ਦੇਖ ਕੇ ਦੱਸੋ ਕਿਹੜਿਆਂ ਚੋਂ ਹੈ। ਉਹ ਦਿਖਾਈ ਕਿਹੜਾ ਕਬੂਤਰ ਹੈ ਇਹ। ਲਓ ਵੀ ਮਿੱਤਰੋ, ਪੱਲੇ ਪੁੱਲੇ ਦੇ ਦੱਸਿਓ ਕਿਹੜੇ ਕਬੂਤਰਾਂ 'ਚ ਲੱਗਦੇ ਹੈਗੇ। ਬਾਬਾ ਦਿਖਾਈ ਨਹੀਂ, ਅੱਖਾਂ ਹੀ ਤਾਂ ਦੋ ਕਰਕੇ ਨੇੜੋਂ ਸਿਰ ਸੁਰ। ਕਿਹੜੇ ਕਬੂਤਰਾਂ 'ਚ ਆਕਾਸ਼ ਹੈ ਉੱਤੋਂ ਲਾਲ ਚੀਨਾ। ਇਹ ਹਾਕਮ ਹੈਗਾ। ਦੇਖ ਕੇ ਦੱਸਿਓ ਬਾਈ ਕਿਵੇਂ ਕਬੂਤਰ ਲੱਗੇ। ਬਾਬੇ ਨਾਲ ਗੱਲਬਾਤ ਕੀਤੀ, ਕੁੱਲ ਮਿਲਾ ਕੇ ਬੰਦਾ ਚੰਗਾ ਲੱਗਿਆ, ਸ਼ੌਂਕ ਵਾਲਾ ਹਨਾ, ਤੇ ਪਿਆਰ ਕਰਦਾ ਕਬੂਤਰਾਂ ਨੂੰ। ਪੁਰਾਣੇ ਕਬੂਤਰ ਸਾਂਭੇ ਆ। ਆਪਣਾ ਭਰਾ ਭੱਲੂ ਹੈਗਾ ਬਠਿੰਡੇ ਵਾਲਾ, ਤਕਰੀਬਨ ਸਾਰੇ ਹੀ ਜਾਣਦੇ ਹੋ। ਤੇ ਬਾਬੇ ਦੇ ਸ਼ਾਗਿਰਦ ਨੇਗੇ, ਮਿੱਤਰ ਪਿਆਰੇ ਨੇ, ਆਉਂਦੇ ਜਾਂਦੇ ਹਨਾ। ਤੇ ਆਪਾਂ ਇੰਟਰਵਿਊ ਵੀ ਕਰਾਂਗੇ ਜਦੋਂ ਟਾਈਮ ਲੱਗਿਆ ਬਾਬੇ ਦੀ। ਸਾਰੇ ਭਰਾਵਾਂ ਦਾ ਧੰਨਵਾਦ। ਦੱਸਿਓ ਬਾਈ ਕਬੂਤਰ ਕਿਵੇਂ ਲੱਗੇ। ਬਾਬਾ, ਇਹ ਕਿਹੜੇ ਕਬੂਤਰ ਨੇਗੇ?
ਇਹ ਜੀ ਧੰਨੇ ਵਾਲੇ ਵੱਜਦੇ ਆ ਵੈਸੇ ਤਾਂ।
ਧੰਨੇ ਵਾਲੇ ਕਬੂਤਰ, ਅੱਛਾ। ਠੀਕ ਹੈ।
ਚੁੱਗਿਆਂ ਤੋਂ ਹਾਕਮ ਸਿੰਘ ਸੀ, ਉਹ ਤੋਂ ਲਿਆਂਦੇ ਸੀਗੇ।
ਚੁੱਗਿਆਂ ਤੋਂ ਹਾਕਮ ਸਿੰਘ।
ਹਾਕਮ ਸਿੰਘ।
ਉਹ ਤੋਂ ਆਈ ਤੁਹਾਡੇ ਕੋਲ?
ਉਹ ਤੋਂ ਆਏ ਜੀ।
ਠੀਕ ਹੈ ਬਾਬਾ ਜੀ, ਠੀਕ ਹੈ।